ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਅਸੀਂ ਗੱਲ ਕਰਦੇ ਹਾਂ ਰਾਜਾ ਭੋਜ ਤੇ ਅੰਬ ਦੇ ਦਰਖਤ ਦੀ। ਰਾਜਾ ਭੋਜ ਦੇ ਰਾਜ ਦੀਆਂ ਸੀਮਾ 'ਚ ਇੱਕ ਬਹੁਤ ਵੱਡਾ ਅੰਬ ਦਾ ਦਰਖਤ ਸੀ। ਉਹ ਹਮੇਸ਼ਾ ਹੀ ਅੰਬਾਂ ਨਾਲ ਲੱਦਿਆ ਰਹਿੰਦਾ ਸੀ। ਉਸ ਦਰਖਤ ਦੇ ਅੰਬ ਬਹੁਤ ਹੀ ਮਿੱਠੇ ਤੇ ਰਸੀਲੇ ਸਨ। ਉੱਥੋਂ ਲੰਘਣ ਵਾਲਾ ਹਰ ਇੱਕ ਰਾਹੀ ਕੁਝ ਦੇਰ ਦੇ ਲਈ ਉਸ ਦਰਖਤ ਦੇ ਥੱਲੇ ਬੈਠ ਕੇ ਅੰਬ ਜ਼ਰੂਰ ਖਾਂਦਾ ਸੀ। ਹਰ ਰੋਜ਼ ਪਤਾ ਨਹੀਂ ਕਿੰਨੇ ਕੁ ਰਾਹੀ ਉਸ ਦਰਖਤ ਦੇ ਅੰਬ ਜ਼ਰੂਰ ਖਾਂਦੇ ਸਨ, ਪਰ ਫਿਰ ਵੀ ਦਰਖਤ ਤੋਂ ਅੰਬ ਘੱਟ ਨਹੀਂ ਹੁੰਦੇ ਸਨ। ਲੋਕ ਅੰਬ ਖਾਂਦੇ, ਦਰਖਤ ਨੂੰ ਦੁਆ ਦਿੰਦੇ ਤੇ ਅੱਗੇ ਵਧਦੇ। ਹੌਲੀ-ਹੌਲੀ ਇਹ ਗੱਲ ਰਾਜਾ ਭੋਜ ਨੂੰ ਪਤਾ ਲੱਗੀ ਕਿ ਉਹਨਾਂ ਦੀ ਰਾਜ ਸੀਮਾ ਵਿੱਚ ਬਹੁਤ ਹੀ ਮਿੱਠੇ ਅੰਬਾਂ ਵਾਲਾ ਦਰਖਤ ਹੈ। ਅੰਤ 'ਚ ਉਹਨਾਂ ਨੇ ਦਰਖਤ ਦੇ ਅੰਬ ਖਾਧੇ। ਉਹਨਾਂ ਨੂੰ ਅੰਬ ਬਹੁਤ ਹੀ ਵਧੀਆ ਲੱਗੇ। ਉਹਨਾਂ ਨੇ ਰਾਣੀ ਲੀਲਾਵਤੀ ਲਈ ਵੀ ਕੁਝ ਕੁ ਅੰਬ ਤੁੜਵਾ ਕੇ ਰੱਖ ਲਏ। ਹੁਣ ਤਾਂ ਰਾਜਾ ਭੋਜ ਅਕਸਰ ਉਸ ਦਰਖਤ ਦੇ ਅੰਬ ਖਾਣ ਲੱਗੇ। ਉਹਨਾਂ ਨੇ ਦਰਖਤ ਦੀ ਦੇਖਭਾਲ ਲਈ ਕੁਝ ਸਿਪਾਹੀ ਵੀ ਵੀ ਨਿਯੁਕਤ ਕੀਤੇ। ਉਹ ਸਿਪਾਹੀ ਹੁਣ ਕਿਸੇ ਨੂੰ ਵੀ ਦਰਖਤ ਤੋਂ ਅੰਬ ਨਹੀਂ ਤੋੜਨ ਦਿੰਦੇ ਸਨ। ਇਸ ਬਦਲੇ ਮਾਹੌਲ ਦਾ ਅਸਰ ਅੰਬ ਦੇ ਦਰਖਤ 'ਤੇ ਵੀ ਪੈਣ ਲੱਗ ਗਿਆ। ਹਮੇਸ਼ਾ ਹਰਾ ਭਰਾ ਰਹਿਣ ਵਾਲਾ ਅੰਬ ਦਾ ਦਰਖਤ ਹੁਣ ਸੁੱਕਣ ਲੱਗਿਆ। ਉਸ ਦੇ ਅੰਬ ਵੀ ਘਟਣ ਲੱਗੇ। ਰਾਜਾ ਭੋਜ ਨੂੰ ਜਦੋਂ ਪਤਾ ਲੱਗਿਆ ਕਿ ਉਸ ਦਰਖਤ ਦੇ ਅੰਬ ਘਟ ਰਹੇ ਹਨ ਤੇ ਉਹ ਪਰੇਸ਼ਾਨ ਹੋ ਗਏ। ਉਹਨਾਂ ਨੇ ਦਰਖਤ ਦੀ ਦੇਖਭਾਲ ਦੀ ਵਿਵਸਥਾ ਵਧਾ ਦਿੱਤੀ, ਪਰ ਕੋਈ ਵਿਸ਼ੇਸ਼ ਲਾਭ ਨਹੀਂ ਹੋਇਆ। ਰਾਜਾ ਭੋਜ ਦੀ ਪਰੇਸ਼ਾਨੀ ਨੂੰ ਰਾਜ ਪੁਰੋਹਿਤ ਸਮਝ ਗਿਆ। ਉਸਨੇ ਕਿਹਾ, "ਮਹਾਰਾਜ, ਦੁੱਖ ਦੀ ਪਰਿਸਥਿਤੀ 'ਚ ਸਭ ਨਾਲ ਅਜਿਹਾ ਹੀ ਹੁੰਦਾ ਹੈ। ਅੰਬ ਦਾ ਦਰਖਤ ਵੀ ਇਸੇ ਸਮੇਂ ਦੁਖੀ ਹੈ।" "ਅੰਬ ਦਾ ਦਰਖਤ ਦੁਖੀ ਹੈ?" ਰਾਜਾ ਭੋਜ ਨੇ ਹੈਰਾਨੀ ਨਾਲ ਪੁੱਛਿਆ। "ਹਾਂ ਰਾਜਨ, ਤੇ ਉਸ ਨੂੰ ਦੁੱਖ ਤੁਸੀਂ ਹੀ ਦਿੱਤਾ ਹੈ। ਉਹ ਦਰਖਤ ਸਾਰਿਆਂ ਨੂੰ ਆਪਣੇ ਫਲ ਸਮਾਨ ਰੂਪ ਵਿੱਚ ਦਿੰਦਾ ਸੀ। ਇਸ ਨਾਲ ਉਸ ਦਰਖਤ ਨੂੰ ਖੁਸ਼ੀ ਮਿਲਦੀ ਸੀ। ਉਹ ਹਮੇਸ਼ਾ ਵਧਦਾ ਫੁੱਲਦਾ ਰਹਿੰਦਾ ਸੀ। ਪਰ ਹੁਣ ਉਸ ਦਰਖਤ 'ਤੇ ਹੋਰਾਂ ਨੂੰ ਫਲ ਨਹੀਂ ਤੋੜਨ ਦਿੱਤੇ ਜਾਂਦੇ। ਇਸ ਨਾਲ ਉਸ ਦਰਖਤ ਨੂੰ ਦੁੱਖ ਪਹੁੰਚ ਰਿਹਾ ਹੈ ਤੇ ਉਹ ਸੁੱਕ ਰਿਹਾ ਹੈ।" ਰਾਜ ਪੁਰੋਹਿਤ ਦੀ ਗੱਲ ਸੁਣ ਕੇ ਰਾਜਾ ਭੋਜ ਨੇ ਉਸੇ ਸਮੇਂ ਅੰਬ ਦੇ ਦਰਖਤ ਕੋਲੋਂ ਸਿਪਾਹੀ ਹਟਵਾ ਦਿੱਤੇ। ਹੁਣ ਪਹਿਲਾਂ ਦੀ ਤਰ੍ਹਾਂ ਕੋਈ ਵੀ ਉਸ ਦਰਖਤ ਦੇ ਫਲ ਤੋੜ ਸਕਦਾ ਸੀ। ਜਲਦੀ ਹੀ ਉਹ ਦਰਖਤ ਫਿਰ ਤੋਂ ਅੰਬਾਂ ਨਾਲ ਭਰ ਗਿਆ। ਉਦੋਂ ਤੋਂ ਹੀ ਰਾਜਾ ਭੋਜ ਕੁਦਰਤ ਪ੍ਰੇਮੀ ਬਣ ਗਿਆ। ਉਹਨਾਂ ਨੇ ਆਪਣੀ ਰਾਜਧਾਨੀ ਵਿੱਚ ਹੀ ਨਹੀਂ, ਬਲਕਿ ਹੋਰ ਵੀ ਅਨੇਕਾਂ ਨਗਰਾਂ ਵਿੱਚ ਤੇ ਪਿੰਡ ਵਿੱਚ ਫਲਦਾਰ ਦਰੱਖਤ ਲਗਵਾ ਦਿੱਤੇ। ਇਸ ਨਾਲ ਰਾਜਾ ਭੋਜ ਦੇ ਰਾਜ 'ਚ ਚਾਰੇ ਪਾਸੇ ਹਰਿਆਲੀ ਫੈਲ ਗਈ। ਫਲਦਾਰ ਦਰੱਖਤਾਂ ਦੀ ਬਹਾਰ ਆ ਗਈ। ਰਾਜਾ ਦੀ ਪ੍ਰਜਾ ਵੀ ਹੁਣ ਬਹੁਤ ਖੁਸ਼ ਸੀ, ਕਿਉਂਕਿ ਉਸ ਨੂੰ ਵੀ ਹੁਣ ਦਰੱਖਤਾਂ ਦੀ ਛਾਂ ਤੇ ਫਲ ਭਰਪੂਰ ਮਾਤਰਾ ਵਿੱਚ ਮਿਲਣ ਲੱਗੇ। ਧੰਨਵਾਦ। ਇਹ ਸੀ ਅੱਜ ਦੀ ਕਹਾਣੀ ਰਾਜਾ ਭੋਜ ਤੇ ਅੰਬ ਦੇ ਦਰੱਖਤ ਦੀ।